ਕਾਲਿਤ ਪਿੰਟਿਆਂ ਕੀ ਕਹਿਣਾ ਚਾਹੋਗੇ ਇਹ ਪਿੰਡ ਇਆਲੀ ਕਲਾ ਬਹੁਤ ਹੀ ਵੱਡਾ ਪਿੰਡ ਹੈਗਾ ਜਿਹਦੇ ਵਿੱਚ 2000 ਤੋਂ ਉੱਪਰ ਵੋਟ ਹੈਗੀ ਆ ਮੋਦੀ ਸਰਕਾਰ ਨੇ ਆਪਣੇ ਢਿਲ ਹਲਕਾ ਦੇ ਵਿੱਚ ਸਾਰੇ ਹੀ ਪਿੰਡਾਂ ਦੇ ਵਿੱਚ ਤੇ ਸਾਰੇ ਹੀ ਆਪਣਾ ਬੂਥਾਂ ਦੇ ਉੱਪਰ ਇੱਕ ਉਹ ਕੈਂਪ ਲਗਵਾਏ ਆ ਜਿਹਦੇ ਵਿੱਚ ਭਾਰਤ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਆ ਉਹਨਾਂ ਦਾ ਲਾਭ ਜਿਹੜਾ ਹੈਗਾ ਉਹਨਾਂ ਨੂੰ ਮਿਲੇ ਤਕਰੀਬਨ ਤਕਰੀਬਨ ਅਸੀਂ ਪਿਛਲੇ 15 16 ਦਿਨਾਂ ਤੋਂ ਕੈਂਪ ਲਗਾ ਰਹੇ ਹਾਂ ਔਰ 4 ਤੋਂ 5 ਬੂਥ ਜਿਹੜੇ ਹੈਗੇ ਆ ਉਹ ਸਾਡੇ ਉੱਥੇ ਆ ਕੇ ਫਾਇਦਾ ਲੈ ਰਹੇ ਆ ਇੱਕ ਦਿਨ ਦੇ ਵਿੱਚ 150 ਤੋਂ ਲੈ ਕੇ 200 ਬੰਦੇ ਇਹ ਫਾਇਦਾ ਲੈ ਰਹੇ ਆ ਕਿਹੜੀਆਂ ਸਕੀਮਾਂ ਹੈਗੀਆਂ पीएम आवास योजना ਜਿਹਦੇ ਵਿੱਚ 2.5 ਲੱਖ ਰੁਪਏ ਤੱਕ ਦਾ ਜਿਹੜਾ ਛਤੀਰ ਵਾਲਿਆਂ ਵਾਲਾ ਮਕਾਨ ਬਣਾਉਣ ਲਈ ਛੱਤ ਬਦਲਣੀ ਹੈ ਕੱਚਾ ਮਕਾਨ ਹੈ ਜਾਂ ਅਧ ਕੱਚਾ ਹੈਗਾ ਜਾਂ ਆਇਸ਼ਮਾਨ ਕਾਰਡ ਦਾ ਜਿਹੜਾ ਕਾਰਡ 5 ਲੱਖ ਰੁਪਏ ਤੱਕ ਦਾ ਹੈਗਾ ਉਹ ਨਵੇਂ ਬੰਦਾ ਹੈਗਾ ਆਜੋ ਭਾਣ ਜੀ ਤੇ ਉਸ ਤੋਂ ਇਲਾਵਾ ਜਿਹੜੇ ਆਪਣੇ ਹੈਗੇ ਆ ਸ਼ਰਮ ਯੋਜਨਾ ਦਾ ਕਾਰਡ ਬੰਦਾ ਹੈਗਾ ਆ ਫਿਰ ਆਪਣਾ ਕਿਸਾਨ ਨਿਧੀ ਯੋਜਨਾ ਬੰਦਾ ਕਿਉਂਕਿ ਗਿਲ ਹਲਕਾ ਜਿਹੜਾ ਸਾਡਾ ਇਹ ਤਕਰੀਬਤ ਸਾਰੇ ਦਾ ਸਾਰਾ ਹੀ ਆਪਣਾ ਪਿੰਡੂ ਹਲਕਾ ਹੈ ਆ ਇਥੇ ਹਰ ਜਿਹੜੀ ਸੂਰੇ ਭਾਰਤ ਸਰਕਾਰ ਦਿੰਦੀ ਆ ਉਹਦਾ ਅਸੀਂ ਨਾਮ ਜਿਹੜਾ ਲੋਕਾਂ ਨੂੰ ਅਗਿਆਨਤਾ ਕਾਰਨ ਨਹੀਂ ਮਿਲ ਪਾਂਦਾ ਉਹ ਅਸੀਂ ਲਾਭ ਆਪਣੇ ਲੋਕਾਂ ਦੇ ਦਵਾਰ ਜਾ ਕੇ ਲੋਕਾਂ ਦੇ ਸਾਥ ਵਿੱਚ ਬੈਠ ਕੇ ਚੌਪਾਲ 'ਚ ਬੈਠ ਕੇ ਤੇ ਉੱਥੇ ਅਸੀਂ ਉਹਨਾਂ ਲੋਕਾਂ ਨੂੰ ਬੁਲਾਣੇ ਆ ਪਹਿਲਾਂ ਨੋਟਿਸ ਦਿੰਨੇ ਆ ਪ੍ਰਧਾਨ ਸਾਡੇ ਸੰਘੋ왈 ਜੀ ਪਹਿਲਾਂ 2-3 ਦਿਨ ਤੋਂ ਲਗਾਤਾਰ ਇਹ ਆਪਣਾ ਮੈਸੇਜ ਦਿੰਦੇ ਹੈਗੇ ਆ WhatsApp ਮੈਸੇਜ ਕਿ ਭਈ ਇੱਥੇ ਆਪਣਾ ਇਹ ਕੈਂਪ ਲੱਗ ਰਿਹਾ ਤੁਸੀਂ ਆ ਜਾਓ ਨੰਬਰ 1 ਨੰਬਰ 2 ਦੇ ਉੱਤੇ ਜਿਵੇਂ ਇੱਥੇ 150 ਤਕਰੀਬਨ ਤਾਂ 200 ਲੋਕੀਂ ਫਾਇਦਾ ਲੈਣਗੇ ਲੋਕਾਂ ਨੂੰ ਪਤਾ ਲੱਗੇਗਾ ਫਿਰ ਵੀ ਲੋਕੀਂ ਕੁਝ ਰਹਿ ਜਾਣਗੇ ਤਾਂ ਅਸੀਂ ਦੁਬਾਰਾ ਫੇਰ ਆਵਾਂਗੇ ਅਸੀਂ ਆਪਣਾ ਉਦੋਂ ਤੱਕ ਆਂਦੇ ਰਹਾਂਗੇ ਜਦੋਂ ਤੱਕ ਲਾਸਟ ਬੰਦਾ ਵੀ ਆਪਣਾ ਜਿਹੜਾ ਇਹ ਸਕੀਮਾਂ ਦਾ ਲਾਭ ਨਹੀਂ ਲੈ ਲੈਂਦਾ ਹੁਣ ਇੱਥੇ ਪਿੰਡ ਦੇ ਵਿੱਚ ਜਦੋਂ ਅਸੀਂ ਆਏ ਆ ਤਾਂ ਆਹ ਜਿਹੜੀ ਸਾਹਮਣੇ ਦੀ ਸੜਕ ਜਾਂਦੀ ਹੈਗੀ ਆ ਪੀਐਮਵਾ ਪੀਐਮ ਸੜਕ ਯੋਜਨਾ ਦੇ ਤਹਿਤ ਇਹ ਸੜਕ ਬਣੀ ਸੀ ਇਹਨੂੰ ਪੈਸਾ ਜਿਹੜਾ ਹੈਗਾ ਆ ਪੰਜਾਬ ਸਰਕਾਰ ਨੇ ਮੰਗਰਾਇਆ ਗਰੀਬੀ ਸਕੀਮਾ ਟੋਟਲ ਇਹਨਾਂ ਦਾ ਜਿਹੜਾ ਲਾਭ ਹੈਗਾ ਹੈ ਕਿ ਪੰਜਾਬ ਸਰਕਾਰ ਦੇ ਰਾਹੀਂ ਮਿਲਣਾ ਚਾਹੀਦਾ ਪਰ ਕਿਉਂਕਿ ਪੰਜਾਬ ਸਰਕਾਰ ਕੰਮ ਕਰਦੀ ਨਹੀਂ ਹੈ ਇਸ ਕਰਕੇ ਆਪਣਾ ਭਾਰਤੀ ਜਨਤਾ ਪਾਰਟੀ ਆਪਣੇ ਸਾਰੇ ਨੁਮਾਇੰਦੇ ਨੂੰ ਲੈ ਕੇ ਪਿੰਡ-ਪਿੰਡ ਦੇ ਵਿੱਚ ਜਾ ਕੇ ਇਹ ਕੈਂਪ ਲਾ ਰਹੀ ਹੈ ਇਹ ਭਾਈ ਜੋ ਸਕੀਮਾ ਦਾ ਫਾਇਦਾ ਤੁਹਾਨੂੰ ਸਿੱਧਾ ਦੇ ਸਕਦਾ ਸੀ ਤੁਹਾਨੂੰ ਦੇ ਦਈਏ ਜਿਹਨਾਂ ਸਕੀਮਾ ਦਾ ਫਾਇਦਾ ਕੋਈ ਅਰਚਨ ਆਂਦੀ ਹੈ ਜਿਵੇਂ ਆਧਾਰ ਕਾਰਡ ਚ ਅਰਚਨ ਆਰੀ ਹੈ ਜਾ ਵੋਟਰ ਕਾਰਡ ਬਣਾ ਚਾਰਚਨ ਆ ਰਹੀਆ ਉਹ ਅਸੀਂ ਬਹੁਤ ਜਲਦੀ ਉਹ ਵੀ ਦੂਰ ਕਰਾਂਗੇ ਔਰ ਅਸੀਂ ਇੱਕ ਆਧਾਰ ਕਾਰਡ ਦੀ ਜਿੱਦਾਂ ਕਰੈਕਸ਼ਨ ਕਰਨੀਆਂ ਕਿਸੇ ਦਾ 10 ਸਾਲ ਉਮਰ ਘਟ ਲਿਖੀ ਹੋਈ ਆ ਜ਼ਿਆਦਾ ਲਿਖੀ ਹੋਈ ਆ ਉਹ ਸਾਰੇ ਕਰੈਕਸ਼ਨਾਂ ਕਰਾਉਣ ਵਾਸਤੇ ਵਿਸ਼ੇਸ਼ ਕੈਂਪ ਵੀ ਲਾਵਾਂਗੇ ਸੋ ਇਸ ਕਰਕੇ ਅਸੀਂ ਆਪਣਾ ਗਿਲ ਹਲਕਾ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਵਿਧਾਨ ਸਭਾ ਹਲਕਾ ਆ 3 ਲੱਖ ਵੋਟਰ ਹੈ ਉਸ 97 ਬੂਥ ਹੈ ਇਹਦੇ ਵਿੱਚ ਔਰ ਸਭ ਤੋਂ ਵੱਡਾ ਹਲਕਾ ਪੂਰੇ ਪੰਜਾਬ ਦਾ ਸਾਲੇਆ ਤੋਂ ਲੈ ਕੇ ਇਧਰ ਆਪਣਾ ਘੁੰਮ ਕੇ ਪੂਰਾ ਸ਼ਹਿਰ ਕਵਰ ਕਰਕੇ ਔਰ ਨਾਡੂਆਂ ਤੱਕ ਚਲ ਜਾਂਦਾ ਪਟੀਆਂ ਬਹਾਦਰ ਕੇ ਤੱਕ ਤੇ ਅਸੀਂ ਇਹਨਾਂ ਹਰ ਪਿੰਡ ਦੇ ਵਿੱਚ ਹਰ ਬੂਥ ਉੱਤੇ ਜਿਹੜੇ ਸਾਡੇ ਆਪਣੇ ਪਿੰਡੂ ਹਲਕੇ ਦੇ ਭਰਾ ਆ ਪਹਿਨਾ ਆ ਪ੍ਰਵਾਸੀ ਮਜ਼ਦੂਰ ਬਹੁਤ ਆਏ ਹੋਏ ਆ ਸਾਡੇ ਹਲਕੇ ਦੇ ਵਿੱਚ ਸਾਰਿਆਂ ਦੇ ਜਿਹੜੇ ਕੰਮ ਹੈਗੇ ਆ ਪਹਿਲ ਦੇ ਅਧਾਰ ਤੇ ਉੱਤੇ ਲੋਕਾਂ ਚ ਜਾ ਕੇ ਅਸੀਂ ਕਰਨੇ ਸਰ ਜਿਵੇਂ ਕਿ ਸੈਂਟਰ ਗਵਰਨਮੈਂਟ ਵੱਲੋਂ ਇਹ ਸਹਿ ਨਹੀਂ ਵੀ ਯੋਜਨਾ ਹੈ 10000 ਰੇਡੀ ਪੜੀ ਵਾਲਿਆਂ ਦਾ ਔਰ 2 ਲੱਖ ਦੇ ਕਰੀਬ ਜਿਹੜੇ ਐ ਮਸ਼ੀਨਰੀ ਉਪਯੋਗ ਕਰਨ ਵਾਲਿਆਂ ਨੂੰ ਉਹਨਾਂ ਦੇ ਲਈ ਵੀ ਇੱਕ ਸਕੀਮ ਚੱਲ ਰਹੀ ਹੈ ਬਟ ਉਹਦੀ ਫਾਈਲਾਂ ਜਿਹੜੀਆਂ ਉਹ ਬਹੁਤ ਦੇਰ ਤੋਂ ਬੰਦ ਪਈਆਂ ਨੇ ਮੈਂ ਤੁਹਾਡੀ ਬੇਨਤੀ ਨੂੰ ਮੈਂ ਸਮਝ ਗਿਆ ਅਸੀਂ ਉਹਨਾਂ ਲੋਕਾਂ ਦੀ ਜਿੱਦਾਂ ਜਿੱਦਾਂ ਤੁਸੀਂ 10000 ਰੁਪਏ ਫੜੀ ਰੇਡੀ ਵਾਲਿਆਂ ਦੀ ਗੱਲ ਕੀਤੀ ਹੈ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਨ੍ਹਾਂ ਦਾ ਲਾਭ ਲੋਕਾਂ ਨੂੰ ਨਹੀਂ ਮਿਲ ਰਿਹਾ ਜਿਵੇਂ ਕਰਜ਼ਾ ਹੈਗਾ ਉਹ ਨਹੀਂ ਮਿਲ ਰਿਹਾ ਹੈਗਾ ਸੋ ਅਸੀਂ ਹਰ ਸਕੀਮ ਦਾ ਉਹਨਾਂ ਦਾ ਕੋਈ ਐਵੇਂ ਜਿਹਾ ਵਿਅਕਤੀ ਆਂਦਾ ਆ ਉਹਨਾਂ ਨੂੰ ਅਸੀਂ ਨੋਟ ਕਰ ਰਹੇ ਆਂ ਭਾਰਤ ਸਰਕਾਰ ਨਾਲ ਟੇਕਅਪ ਕਰ ਰਹੇ ਆਂ ਕਿ ਇਸ ਸਕੀਮ ਦੇ ਵਿੱਚ ਆਹ ਸਮੱਸਿਆ ਸਾਨੂੰ ਆ ਰਹੀ ਹੈਗੀ ਆ ਇਹਦਾ ਹੱਲ ਦੱਸੋ ਤਾਂ ਅਸੀਂ ਉਹਨਾਂ ਦਾ ਹੱਲ ਕੱਢਾਂਗੇ ਜਿਵੇਂ ਮੈਂ ਤੁਹਾਨੂੰ ਉਦਾਹਰਨ ਦਾ ਦੱਸਿਆ ਆਧਾਰ ਕਾਰਡ ਵਿੱਚ ਕਰੈਕਸ਼ਨ ਕਰਾਣੀ ਹੈ ਤਾਂ ਕੋਈ ਨਹੀਂ ਕਰ ਸਕਦਾ ਅਸੀਂ ਉਹਨਾਂ ਨਾਲ ਪੁੱਛਿਆ ਗੱਲ ਕੀਤੀ ਆ ਉਹ ਵਿਸ਼ੇਸ਼ ਕੈਂਪ ਇੱਕ ਜਾਂ ਦੋ ਕੈਂਪ ਸਾਰੇ ਪੂਰੇ ਹਲਕੇ ਦੇ ਲਾਵਾਂਗੇ ਔਰ ਅਸੀਂ ਉਹਨਾਂ ਲੋਕਾਂ ਦਾ ਨਾਮ ਨੰਬਰ ਨੋਟ ਕਰ ਰਹੇ ਆ ਉਹਨਾਂ ਦੀ ਪ੍ਰੋਬਲਮ ਕੀ ਆ ਉਹ ਨੋਟ ਕਰ ਰਹੇ ਆ ਉਦੋਂ ਉਹਨਾਂ ਨੂੰ ਸਾਰਿਆਂ ਨੂੰ ਉਥੋਂ ਆਧਾਰ ਕਾਰਡ ਦੇ ਜਿਹੜੇ ਸਾਡੇ ਆਪਣੇ ਚੰਡੀਗੜ੍ਹ ਹੈੱਡਕੁਆਟਰ ਤੇ ਲੋਕੀ ਬੈਠੇ ਆ ਉਹ ਆਣਗੇ ਤੇ ਉਹ ਉਹਨਾਂ ਨੂੰ ਇਕੁਲ ਜਿਆਦਾ ਕੈਂਪ ਲਾ ਕੇ ਉਹਨਾਂ ਦੀਆਂ ਦਿੱਕਤਾਂ ਦੂਰ ਕਰਕੇ ਉਹ ਕਰੈਕਸ਼ਨਸ ਵਗੈਰਾ ਕਰਕੇ ਦੇਣਗੇ ਇਸੇ ਤਰ੍ਹਾਂ ਰੈਡੀ ਫੜੀ ਵਾਲੇ ਜਿਹੜੇ ਲੋਕੀ ਆ ਉਹਨਾਂ ਨੂੰ ਅਸੀਂ ਵਿਆਜ ਬੈਂਕਾਂ ਤੋਂ ਪ੍ਰੋਬਲਮ ਹੈ ਪਹਿਲਾਂ ਫੋਕ ਸਮਝਾਂਗੇ ਫਿਰ ਉਹਨਾਂ ਦੀ ਸਮੱਸਿਆ ਨੂੰ ਦੂਰ ਕਰਾਂਗੇ ਮੈਂ ਬੇਨਤੀ ਕਰਦਾ ਕਿ ਸਾਡੇ ਪਿੰਡ ਦੇ ਇੱਕ ਸ਼ੁਕਨਾਮਾ ਆਪਣਾ ਦਰਸ਼ਨ ਸਿੰਘ ਉਹਨਾਂ ਦੇ ਤੁਸੀਂ ਆਪਣਾ ਕਾਰਡ ਲਿਆਓ ਜਰਾ ਆ ਹੈਗਾ ਜੀ ਸਰਪਰਦਾਜੀ ਦੇ ਹੱਥ ਜੀ ਹੈ ਅਸੀਂ ਆਪਣਾ ਘਰ ਪਿੰਡ ਵਾਸੀ ਨੂੰ ਉਹਨਾਂ ਦੇ ਘਰ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ ਤੇ ਮੋਦੀ ਜੀ ਦਾ ਗਾਰਡ ਹੈ ਦਰਸ਼ਨ ਸਿੰਘ ਜੀ ਤੇ ਤੁਹਾਨੂੰ ਮੋਦੀ ਜੀ ਨੇ ਪ੍ਰਣਾਮ ਵੀ ਭੇਜਿਆ ਹੈਗਾ ਤੇ ਦਰਸ਼ਨ ਸਿੰਘ ਨੂੰ ਪ੍ਰਣਾਮ ਕਹਣਾ ਮੇਰੇ ਵੱਲੋਂ ਤੁਸੀਂ ਜਿਹੜੇ ਆ ਕੇ ਬੋਲ ਕਰੇ ਹੋ ਸ਼ੁਰੂ ਕਰੇ ਦੁਬਾਰਾ ਹਾਂ ਜੀ ਬੋਲੋ ਮੈਂ ਅੰਦਰ ਮੋਦੀ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ ਹਾਂ ਜਿਹੜੀਆਂ ਕਿ ਸਕੀਮਾਂ ਲਾਗੂ ਕੀਤੀਆਂ ਹੋਈਆਂ ਸਾਡੇ ਕੋਲ ਤੋਂ ਕਰੂਣੀਆਂ ਨੇ ਮਾਸੀ ਸਾਹਿਬ ਇਹ ਤਾਂ ਲੰਮਾ ਸਾਫੇ ਦਾ ਜਿਹਨਾਂ ਨੇ ਪਹਿਲਾਂ ਮਾਗੂਮ ਹੈ ਪਈਆਂ ਜੀ ਤੇ ਅੱਜ ਸੈਂਟਰ ਗਵਰਨਮੈਂਟ ਨੇ ਜੋ ਸਕੀਮਾਂ ਦਾ ਕੈਂਪ ਲਾਇਆ ਇੱਥੇ ਜਿਹਦੇ ਵਿੱਚ ਇਹਨਾਂ ਨੇ 5 ਲੱਖ ਦਾ ਬੀਮੇ ਦਾ ਫਾਰਮ ਭਰੇ ਗਏ ਤੇ ਰਾਸ਼ਨ ਕਾਰਡ ਦੇ ਫਾਰਮ ਭਰੇ ਗਏ ਤੇ ਵਿਧਵਾ ਦੇ ਫਾਰਮ ਭਰੇ ਗਏ ਤੇ ਬ੍ਰਾਡਰ ਲਿੰਕ ਕਾਰਡ ਜੋ ਹੋਣ ਵਾਲੇ ਸੀ ਉਹ ਹੋਏ ਅਸੀਂ ਸੈਂਟਰ ਗਵਰਨਮੈਂਟ ਦੇ ਇਸ ਵਾਸਤੇ ਬੜਾ ਧੰਨਵਾਦ ਕਰਦੇ ਆਂ ਪਾਕੀ ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਆਂ ਵੀ ਆਪਣੇ ਕੈਂਪ ਲਵਾ ਕੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਾ ਲਾਭ ਉਠਾਣ ਦੀ ਬੇਨਤੀ ਕਰਦੇ ਆਂ ਹਾਂਜੀ ਮੈਂ ਸੁਰਜੀਤ ਸਿੰਘ ਗਿੱਲ ਸੈਕਟਰੀ ਲੁਧਿਆਣਾ ਦਿਹਾਤੀ ਭੀਜਪਾਟ ਜਤਾ ਪਾਰਟੀ ਤੋਂ ਔਰ ਅੱਜ ਅਸੀਂ ਆਪਣੇ ਪਿੰਡ ਯਾਲੀ ਦੇ ਵਿੱਚ ਇੱਥੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਅਗਵਾਈ ਵਿੱਚ ਜਿੰਨੀਆਂ ਵੀ ਇਸ ਸਕੀਮਾਂ ਚੱਲ ਰਹੀਆਂ ਨੇ ਔਰ ਸਭ ਦੇ ਅਸੀਂ ਅੱਜ ਇੱਥੇ ਅੱਜ ਕੈਂਪ ਲਗਾਇਆ ਔਰ ਲੋਕਾਂ ਨੂੰ ਅਸੀਂ ਘਰ-ਘਰ ਜਾ ਕੇ ਇਹ ਸੂਰਤਾਂ ਅੱਜ ਪ੍ਰਦਾਨ ਕੀਤੀਆਂ ਨੇ ਔਰ ਜਿਸ ਦੇ ਵਿੱਚ ਅਸੀਂ ਅੱਜ ਇੱਥੇ ਆਯੂਸ਼ਮਾਨ ਕਾਰਡ ਔਰ ਕਿਸਾਨ ਨਿਧੀ ਯੋਜਨਾ ਬੱਚੇ ਮਕਾਨ ਪੱਕੇ ਕਰਨੇ ਜਾਂ ਕਿਸੇ ਦਾ ਕੋਈ ਅਪਡੇਸ਼ਨ ਸੀ ਜਾਂ ਹੋਰ ਵੀ ਕੋਈ ਸਹੂਲਤ ਸੀਗੇ ਸਾਰੀਆਂ ਅੱਜ ਪ੍ਰੋਵਾਈਡ ਕਰਾਇਆ ਗਈਆਂ ਜਿਦੇ ਵਿੱਚ ਸਾਨੂੰ ਅੱਜ ਸਾਡੇ ਸਰਪੰਚ ਸਾਹਿਬ ਜੀ ਨੇ ਅੱਜ ਔਰ ਮੈਂਬਰ ਪੰਚਾਇਤ ਜੀ ਦਾ ਸਾਨੂੰ ਪੂਰਾ ਸਹਿਯੋਗ ਮਿਲਿਆ ਔਰ ਮੋਦੀ ਸਰਕਾਰ ਦਾ ਔਰ ਮੈਂ ਕੇਂਦਰ ਸਰਕਾਰ ਦਾ ਪੂਰਾ ਤਾਰਵਰ ਕਰਦੇ ਆ ਨਾਲ ਨਾਲ ਪੰਚਾਇਤ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਸਹਿਯੋਗ ਦੇ ਨਾਲ ਔਰ ਇੱਕ ਦੂਜੇ ਦੇ ਅਸੀਂ ਮਿਲ ਵਰਤਨ ਕਰਕੇ ਅੱਜ ਕਰਕਰ ਵਿੱਚ ਸਾਰੀਆਂ ਸਕੀਮਾਂ ਅੱਜ ਪਤਾਨ ਦੇ ਵਿੱਚ ਕਾਮਯਾਬ ਹੋਏ ਆਂ ਔਰ ਮੈਂ ਇਹ ਪਿੰਡ ਵਾਸੀ ਤੋਂ ਵੀ ਕਰੂੰਗਾ ਔਰ ਹੋਰ ਅਰ ਵੀ ਉਕੀਲ ਕਰੂੰਗਾ ਕਿ ਕੇਂਦਰ ਸਰਕਾਰ ਦੀਆਂ ਜੋ ਵੀ ਸਕੀਮਾਂ ਨੇ ਜਿਹੜੀਆਂ ਕੀ ਕਰਕਰ ਤੱਕ ਨਹੀਂ ਪਹੁੰਚਦੀਆਂ ਉਹ ਸਾਡੇ ਭਾਰਤ ਦੀ ਜਨਤਾ ਪਾਰਟੀ ਦੇ ਸਹਿਯੋਗ ਨਾਲ ਪਿੰਡ ਵਾਏ ਪਿੰਡ ਕੈਂਪ ਲਗਾਏ ਜਾ ਰਹੇ ਹਨ ਉਹਨਾਂ ਦਾ ਭਰਪੂਰ ਫਾਇਦਾ ਲਓ ਤਾਂ ਜੋ ਕੱਲੀ-ਕੱਲੀ ਸਕੀਮ ਦਾ ਲੋਕ ਫਾਇਦਾ ਲੈ ਸਕਣ ਧੰਨਵਾਦ દેશ دنیا کی ہر خبر سب سے پہلے دیکھنے کے لیے فالو کریں ਸਰਵਜਨ نیوز یوٹیوب فیس بک انسٹاگرام اور واٹس ایپ چینل پر